ਕਿੰਨੇ ਬਚ ਰਹੇ ਕੋਈ ਚੋਗਾ ਨਹੀਂ ਜਾਈ ਦੋ ਚੋਗਾ ਆ ਗਿਆ ਆਹਨੇ ਜੀ ਚਾਹੇ ਇਹਦੇ ਤੋਂ ਚਾਹੇ ਇੱਕ ਉਹ ਕਾਹਦੀ ਕੇ ਜਾਰੀ ਰੱਖੋ ਨਹੀਂ ਕਿਹੜੇ ਹਾਂ ਜੀ ਫਿਕਸ ਕਿਉਂ ਹੈ ਜੀ ਇਹਦੀ ਸੱਤ ਆਹ ਦ੍ਰਿਗਾਂ ਦੀ ਹਾਂ ਜੀ ਇਹਦੇ ਉੱਪਰ ਕਾਹਦੀ ਬਣਾਉਣੀ ਕਹੇ ਹੋਏ ਹੈ ਕਿ ਪਾਸ ਪਰੇ ਤੋਂ ਤੁਹਾਨੂੰ ਨਾ ਕੋਈ ਪਤਾ ਨਹੀਂ ਅੱਜ ਵੀ ਸੂਰ ਹੈ ਬਰੇ ਤੁਸੀਂ ਇਹ ਕਿਉਂ ਆ ਰਹੇ ਉਹ ਆਹੀ ਅੰਬਿਲਡਿੰਗ ਦਾ ਠੀਕ ਹੈ। ਇਹ ਬਾਦੂ ਹੈ। ਠੀਕ ਹੈ। ਇਹ ਬਾਦੂ ਤਾਂ ਹੈ ਗਿਆ ਬਸ ਜੀ ਸਾਥੀ ਆ ਨਹੀਂ ਨੂੰ ਤਾਂ ਆ ਕੀ ਹੈ? ਜੀ। ਸਾਰੇ ਅੰਗਨ ਵੜੀ। ਇਹ ਅੰਗਨ ਵੜੀ ਜੇ ਨਾ ਤਾਂ ਕਾਚੋ ਜੰਮ। ਬਸ ਐਵੇਂ ਸਰ ਕਰ। ਕੋਈ ਇਹਨੇ ਇਹਨੇ ਮਰਨ ਦਿੱਤਾ ਜੀ। ਤਾਂ ਬਾਕੀ ਲੋਕਾਂ ਨੂੰ ਕਹਿ ਲਾ ਕੇ ਆਓ। ਕਮੇਟੀਆਂ ਬਣਾਓ। ਮਾਸਾਂੇ ਜੱਲਾ ਕਰਾਂਗੇ ਤੇ ਅੱਜ ਦੇ ਵਿੱਚ ਆਪਣੇ ਪਿੰਡ ਨੂੰ ਸਭ ਤੋਂ ਸੋਹਣਾ ਸਭ ਤੋਂ ਸਾਫ਼ ਸਭ ਤੋਂ ਪੜਿਆ ਲਿਖਿਆ ਸਭ ਤੋਂ ਤੰਦਰੁਸਤ

ਕੋਈ ਸੰਕੇਤ ਆਸੇ ਨਾ ਕੋਈ ਕੋਰਟ ਦੇ ਨਾਲ ਨਾਲ ਪਾਸਪਤਾ ਕਰ ਪਰਚੇ ਕਰ ਕੋਈ ਨਾ ਕੋਈ ਨਾਮ ਸੁਣਾਵਾਂਗੇ ਉਸ ਤੋਂ ਬਾਅਦ ਜੇ ਉਹਨਾਂ ਨੂੰ ਪਤਾ ਚਾਹੇ ਉਹ ਫਾਸਲੇ ਲਈ ਕਾਹੇ ਉਹ ਆਪਣੀ ਏਂਗਿਕਸ਼ਾ ਮਾਤੇ ਆਪਰੇਟ ਦੇ ਵਿੱਚ ਕੋਈ ਇਤਰਾਫ ਹੋਵੇ ਬੱਡੇ ਦੇ ਵਿੱਚ ਕੋਈ ਇਤਰਾਫ ਹੋਵੇ ਆਇਆ ਕੰਮ ਆਪਣੇ ਕੋਤਰਾ ਦੇ ਹੁੰਦੇ ਆਏ ਇੱਕੋ ਜਿਹੇ ਨਕਰ ਦੇ ਸਾਡੇ ਕੰਮ ਕਰਵਾਤ ਦੇ ਹੁੰਦੇ ਕਰਵਾਉਂਦੇ ਉਜੇ ਅਗਰ ਤੁਹਾਡੇ ਪਰਸਨ ਕਰਨਾ ਚਾਹੀਦਾ ਉਹ ਵੀ ਇੰਪੋਰਟੈਂਟ ਆ ਤੁਸੀਂ ਉਹ ਸਾਰੇ ਕੋਈ ਦੂਜਰ ਕਾ ਕਿਸੇ ਕੋਲ ਤੇ ਸਾਧਨ ਦੀ ਸ਼ਾਇਦ ਨਹੀਂ ਜਾ ਸਕਦੇ ਤੋਂ ਅੱਜ ਦੇ ਸਾਰੇ ਮੈਚ ਮੈਚ ਨਾਲ ਲੈ ਕੇ ਜਿਹੜੇ ਮੈਚ ਵਿੱਚ ਸੰਬੰਧ ਹੈ ਇਹਨਾਂ ਨੂੰ ਜ਼ਰੂਰੀ ਰੱਖੋ ਅੱਜ ਮੈਨੂੰ ਵੀ ਜਿਹੜੀ ਸ਼ੁਰੂਆਤ ਹੋਈ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਮਜੀਤ ਸਿੰਘ ਐਮਐਲਏ ਪਟਿਆਲਾ ਅਧਿਆਤਿ ਅੱਜ ਮੈਂ ਬਤੌਰ ਸੇਧਮੰਤ ਨਹੀਂ ਬਲਕਿ ਆਪਣੇ ਪਡਾਲਾ ਜਾਤੀ ਦੇ ਹਾਲਤੇ ਦੇ ਵਿੱਚ ਬਤੌਰ ਐਮਐਲਏ ਜੋ ਸਾਡੇ ਮਾਜੋਕ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਸਾਨੂੰ ਕਿਹਾ ਸਾਨੂੰ ਉਹਨਾਂ ਦਾ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦੁਆਰ ਤੇ ਸਾਰੇ ਪਿੰਡਾਂ ਜਾਣਾ ਜਿਵੇਂ ਵੋਟਾਂ ਮੰਗਣ ਗਏ ਸੀ ਇਕੱਲੀ-ਕੱਲੀ ਮੁਸ਼ਕਲ ਸੁਣਨੀ ਆ ਮਸਲੇ ਦਾ ਹੱਲ ਕਰਨਾ ਮੈਂ ਸਾਰੇ ਅਫਸਰ ਸਬੰਧ ਐਡੀਸੀ ਡਿਵਪਰਟਮੈਂਟ ਐਸਟੀਐਮ ਆਪਣੇ ਸ਼ਿਰੋ ਸਾਜਨ ਸਾਹਿਬ ਸਾਰੇ ਮਹਿਕਮਿਆਂ ਦੇ ਜਿਹੜੇ ਕਰਮਚਾਰੀਆਂ ਨਾਲ ਲੈ ਕੇ ਆਇਆ ਲੋਕਾਂ ਦੀਆਂ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ ਮੌਕੇ ਤੇ ਕੀਤਾ ਜਾ ਰਿਹਾ ਹੈ ਉਹਨਾਂ ਦੇ ਪਿੰਡ ਦੇ ਵਿੱਚ ਜਿਵੇਂ ਮੈਂ ਹੁਣ ਅਸੀਂ ਦੇ ਧਨੋਰਾ ਪਿੰਡ ਦੇ ਵਿੱਚ ਐ ਤੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ, ਪੁਰੀਆਂ ਬਣ ਰਹੀਆਂ, ਵਕਤ ਉਹਨਾਂ ਲੱਗਿਆ ਤੇ ਕਿਹੜੇ-ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ 'ਚ ਹੋਣਗੇ, ਕਿਹੜੇ ਮਹੀਨੇ 'ਚ ਹੋਣਗੇ, ਕਿਹੜੇ ਛੇ ਮਹੀਨੇ 'ਚ ਜਿਹੜੀ ਕੋਈ ਨਵੀਂ ਸੜਕ ਬਣਣੀ ਆ ਉਹਨੂੰ ਟਾਈਮ ਲੱਗ ਸਕਦਾ। ਬਾਕੀ ਸਾਰੇ ਜਿਹੜੇ ਕੰਮ ਐ ਪਿੰਡ ਦੇ ਛੱਪੜ ਦੀ ਸਫਾਈ ਦਾ ਜਿਹੜਾ ਹੈਗਾ ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪਲਾਂਟ ਬਣ ਗਿਆ ਉਹ ਚੱਲਦਾ ਹੋ ਜਾਏਗਾ 1 ਮਹੀਨੇ ਦੇ ਵਿੱਚ। ਤੋਂ ਹਰ ਚੀਜ਼ ਦੀ ਟਾਈਮ ਲਾਈਨ ਦੇ ਰਿਆ। ਜਿਸ ਤਰ੍ਹਾਂ ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ ਜਿਹੜੇ ਤੁਹਾਡੇ ਕੋਲ ਸਕੂਲ ਦੀ ਆਂਗਣਵਾੜੀ ਦੀ ਦਿੱਕਤ ਹੈ ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਖੇਡਾਂਸ ਲਈ ਆਂਗਣਵਾੜੀ ਏ ਕਲਾਸ ਹੋਣੀ ਚਾਹੀਦੀ ਆ ਸਿਹਤ ਸੁਰਤਾ ਹਰ ਪਿੰਡ ਤੱਕ ਪਹੁੰਚਾਣੀ ਆ ਉਹਦੇ ਵਾਸਤੇ ਸਾਡੇ ਕੋਲ ਜਿਹੜੀਆਂ ਪੰਜ ਜੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤੇ ਆ ਐਨ ਜੀਓ ਸਾਡੀ ਮਦਦ ਕਰ ਰਹੀ ਆ ਉਹਦੇ ਵਿੱਚ ਤੇ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿਦਿਆ ਤੇ ਪਿੰਡ ਦੇ ਬੱਚਿਆਂ ਨੂੰ ਈ ਰਿਕਸ਼ਾ ਦੇ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ ਇੱਥੇ ਪ੍ਰਾਇਮਰੀ ਸਕੂਲ ਆ ਉਹਨਾਂ ਨੂੰ ਸਾਈ ਸਕੂਲ ਫਿਰ ਹੈ ਸਕੂਲ ਫਿਰ ਕਾਲਜ ਤੱਕ ਪਹੁੰਚਾਣਾ ਉਹਦੇ ਵਾਸਤੇ ਟ੍ਰਾਂਸਪੋਰਟ ਦੇਣੀ ਇਹ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿੰਦਾ ਮੁੱਖ ਮੰਤਰੀ ਸਾਹਦ ਗੁਰਦੇਸ਼ ਅਸੀਂ ਕਰ ਰਹੇ ਆ ਖੇਡਣ ਦਾ ਮੌਕਾ ਪੜਨ ਦਾ ਮੌਕਾ ਬੈਂਡ ਸਪਾਈ ਕਰਨੀ ਆ ਰੋਜ਼ਗਾਰ ਕਿੱਦਾਂ ਦੇਣਾ ਪਿੰਡ ਦੇ ਲੋਕਾਂ ਨੂੰ ਇਹ ਸਾਰੇ ਮਸਲੇ ਲੋਕਾਂ ਨਾਲ ਵਿਚਾਰ ਵਿਚਾਰ ਪੰਦਰਾ ਵੀ ਕਰ ਰਹੇ ਆ ਔਰ ਲੋਕਾਂ ਨੂੰ ਜਿਹੜੇ ਆ ਗਏ ਉਹਨਾਂ ਦੇ ਰੋਜ਼ਮਰਾਂ ਦੇ ਮਸਲੇ ਆ ਗੜੀਆਂ ਦੇ ਨਾਲੀਆਂ ਦੇ ਸਟਰੀਟ ਲਾਈਟ ਦੇ ਉਹਨਾਂ ਨੂੰ ਰਾਸ਼ਨ ਦੇ ਪੈਨਸ਼ਨਾਂ ਦੇ ਨਿਰੇਗਾ ਦੇ ਇਹ ਸਾਰੇ ਮਸਲੇ ਉਹਨਾਂ ਦਾ ਸਪੋਰਟ ਵੀ ਕਰ ਰਹੇ ਆ ਇਹ ਸਾਡਾ ਪਰਾਲਾ ਲਗਾਤਾਰ ਮੈਂ ਨੌ ਪਿੰਡਾਂ 'ਚ ਹਰ ਵੀਕੈਂਡ ਤੇ ਕਿਉਂਕਿ ਮੇਰੇ ਕੋਲੇ ਸਮਾਂ ਹੁੰਦਾ ਹਰ ਸ਼ਨੀਵਾਰ ਐਤਵਾਰ ਨੂੰ ਮੈਂ ਨੌ ਪਿੰਡਾਂ ਜਾਣਾ ਕਿਸੇ ਵਾਰ ਸਾਰੇ ਬੰਦਿਆਂ ਨੂੰ ਮਿਲਾਂਗਾ ਔਰ ਇਹ ਮੇਰਾ 6 ਤੋਂ 8 ਮਹੀਨੇ ਬਾਅਦ ਸਰਕਲ ਬਣੇਗਾ ਇਹ ਲਗਾਤਾਰ ਮੇਰੇ ਜਿਹੜੇ ਆ ਗਿਆ ਇਹ ਚੱਲਿਆ ਕਰਦਾ ਰਹੇਗਾ ਸੋ ਐਮਐਲਏ ਤੁਹਾਡਾ ਐਮਐਲਏ ਤੁਹਾਡੇ ਦੁਆਰ ਜੋ ਸਾਡੇ ਅਸੀਂ ਇਹਦੇ ਤੇ ਅਸੀਂ ਪੂਰੇ ਜਿਹੜਾ ਹੈਗਾ ਕੱਢ ਕੇ ਪਹਰਾ ਦੇ ਆਗੇ ਮੁੱਖਪਤੀ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਸਾਰਾ